ਨਾਲੇ ਮੇਰੇ ਕੰਮ ਕਰਨ ਦਾ ਤਰੀਕਾ ਬਹੁਤ ਅਲੱਗ ਹੀ ਹੈ। ਮੈਂ ਹੌਲੀ ਹੌਲੀ ਕੰਮ ਨਹੀਂ ਕਰਦਾ ਹੁੰਦਾ, ਮੈਂ ਬਿਮਾਰੀ ਦਾ ਪੱਕਾ ਆਪਰੇਸ਼ਨ ਇੱਕ ਮਿੰਟ 'ਚ ਹੀ ਕਰ ਦਿੰਦਾ। ਭਾਵੇਂ ਹਜ਼ਾਰ ਕਰੋੜ ਲੱਗੇ, ਭਾਵੇਂ ਦੋ ਹਜ਼ਾਰ ਲੱਗੇ, ਭਾਵੇਂ ਤਿੰਨ ਹਜ਼ਾਰ, ਸਰਕਾਰਾਂ ਕੋਲੇ ਪੈਸੇ ਦੀ ਕਮੀ ਨਹੀਂ ਹੁੰਦੀ। ਨਵੀਂ ਸ਼ੋਰੂਮ 'ਚ ਕੱਢੀ ਹੁੰਦੀ ਨਾ, ਉਵੇਂ ਕੱਢਾਂਗੇ ਤੁਹਾਨੂੰ। ਹੁਣ ਇਹ ਜ਼ਿੰਮੇਵਾਰੀ ਸੁਖਬੀਰ ਸਿੰਘ ਬਾਦਲ ਦੀ ਹੈ ਤੁਹਾਡੀ ਤੇ। ਨਾਲੇ ਮੇਰੇ ਕੰਮ ਕਰਨ ਦਾ ਤਰੀਕਾ ਬਹੁਤ ਅਲੱਗ ਹੀ ਹੈ। ਮੈਂ ਹੌਲੀ ਹੌਲੀ ਕੰਮ ਨਹੀਂ ਕਰਦਾ ਹੁੰਦਾ, ਮੈਂ ਬਿਮਾਰੀ ਦਾ ਪੱਕਾ ਆਪਰੇਸ਼ਨ ਇੱਕ ਮਿੰਟ 'ਚ ਹੀ ਕਰ ਦਿੰਦਾ। ਮੈਂ ਜਲਾਲਾਬਾਦ ਹਲਕੇ 'ਚ ਮੈਨੂੰ ਭੇਜਤਾ, ਮੈਂ ਜ਼ਿੰਦਗੀ 'ਚ ਨਹੀਂ ਜਲਾਲਾਬਾਦ ਗਿਆ ਸੀ, ਸਹੀ ਮਿਹਨਤ ਨਹੀਂ ਗਿਆ ਸੀ। ਵੱਡੇ ਬਾਦਲ ਸਾਹਿਬ ਕਹਿੰਦੇ ਯਾਰ ਤੂੰ ਹੁਣ ਇੱਥੋਂ ਲੜਨਾ ਹੈ। ਮੈਂ ਉੱਥੇ ਗਿਆ, ਬਾਰਡਰ ਤੇ ਜਮਾਂ ਹੈ, ਤੇ ਉੱਥੇ ਕੁਝ ਵੀ ਨਹੀਂ ਸੀ, ਨਾ ਸੜਕ, ਨਾ ਕੋਈ ਗਲੀ, ਨਾ ਕੋਈ ਸਕੂਲ, ਨਾ ਕੋਈ ਹਸਪਤਾਲ, ਨਾ ਕੋਈ ਵਾਟਰ ਵਰਕਸ, ਨਾ ਕੋਈ ਨਹਿਰ, ਨਾ ਕੋਈ ਖਾਲਾ, ਕੁਝ ਨਹੀਂ ਸੀ। ਜਾ ਕੇ ਦੇਖਿਆ ਕਿ ਲੋਕੀ ਕਿਵੇਂ ਨਰਕ 'ਚ ਰਹਿ ਰਹੇ ਸੀ ਇੰਨੇ ਸਾਲਾਂ ਤੋਂ। ਤੁਸੀਂ ਅੱਜ ਜਾ ਕੇ ਦੇਖੋ ਉੱਥੇ ਕੀ ਹੈ। ਮੈਂ ਪਹਿਲੇ ਦਿਨ ਹੀ, ਕਿਉਂਕਿ ਮੈਂ ਨਾ ਇੱਕ ਇੱਕ ਛੋਟਾ ਕੰਮ ਮੇਰੇ ਆਦਤ ਹੀ ਹੈ, ਮੈਂ ਜੋ ਕੰਮ ਕਰਦਾ ਬਿਜਲੀ ਪੂਰੀ ਕਰਨੀ ਹੈ ਨਾ, ਦੱਸੋ ਕਿੰਨੇ ਥਰਮਲ ਪਲਾਂਟ ਬਣਾਉਣੇ ਆ, ਇਕੱਠੇ ਬਣਾ ਦਿਓ ਸਾਰੇ। ਹੁਣ ਉਵੇਂ ਹੀ ਜਲਾਲਾਬਾਦ ਕੀਤਾ, ਮੈਂ ਬੁਲਾਇਆ ਵਾਟਰ ਸਪਲਾਈ ਵਾਲਿਆਂ ਨੂੰ, ਮੈਂ ਕਿਹਾ ਜੀ ਕਿੰਨੇ ਪਿੰਡ ਹੈ? ਕਹਿੰਦੇ ਇੱਕ ਸੌ ਅੱਸੀ ਜਾਂ ਪਚਾਸੀ। ਵਾਟਰ ਵਰਕਸ ਕਿੰਨੇ ਚਾਹੀਦੇ ਆ? ਕਹਿੰਦੇ ਡੇਢ ਸੌ। ਮੈਂ ਕਿਹਾ ਡੇਢ ਸੌ ਬਣਾਉਣੇ ਸ਼ੁਰੂ ਕਰੋ, ਆਪ ਲਓ ਪੈਸੇ। ਫਿਰ ਮੈਂ ਕਿਹਾ ਸੜਕਾਂ ਕਿੰਨੇ ਕਿਲੋਮੀਟਰ ਹੈ? ਉਹਨੇ ਪਤਾ ਨਹੀਂ ਅੱਠ ਨੌ ਸੌ ਕਿਲੋਮੀਟਰ ਦੀ ਸਾਰੀ ਲਿੰਕ ਲੁੰਕ ਬਣਾ ਕੇ ਦੱਸਿਆ। ਮੈਂ ਕਿਹਾ ਚੱਕੋ ਪੈਸੇ ਬਣਾ ਦਿਓ ਸਾਰੀਆਂ ਹੀ। ਤੁਸੀਂ ਦੇਖ ਲਓ, ਮੈਂ ਕਿਹਾ ਕਿੰਨੇ ਪਿੰਡਾਂ 'ਚ ਕੋਈ ਗਲੀ ਨਾਲੀ ਹੈ ਨਹੀਂ ਸੀ। ਇੱਕੋ ਹੀ ਫੈਸਲੇ ਨਾਲ ਮੈਂ ਇੱਕ ਦਿਨ 'ਚ ਉੱਥੇ ਹੀ ਬਹਿ ਕੇ ਜਿੰਨੇ ਪਿੰਡ ਹੈ ਸਾਰਿਆਂ ਦੀ ਗਲੀਆਂ ਨਾਲੀਆਂ ਛੱਪੜ ਕੌਣ ਸਾਰੀ ਸੀਮੈਂਟ ਦੀਆਂ ਆਰਡਰ ਸੱਤ ਅੱਠ ਸੌ ਕਰੋੜ ਦਾ ਬਜਟ ਸੀ। ਮੈਂ ਕਿਹਾ ਚੱਕੋ ਤੇ ਬਣਾ ਦਿਓ। ਅਸੀਂ ਦੋ ਸਾਲਾਂ 'ਚ ਕਿਤੇ ਪਿੰਡ ਚਲੇ ਜਾਓ ਐਂ ਲੱਗਦਾ ਸ਼ਹਿਰ ਹੈ ਜਿਹਨੇ ਉਹਨੇ ਦੇਖਿਆ ਹੀ ਨਹੀਂ ਸੀ ਕਿਤੇ।
ਚੰਡੀਗੜ੍ਹ ਬਣ ਗਿਆ ਜੀ ਉਹ ਤਾਂ।
ਹਾਂ, ਉਵੇਂ ਹੀ ਲੰਬੀ। ਮੈਂ ਸ਼ਾਇਦ ਤੁਹਾਡੇ ਪਹਿਲੀ ਵੀ ਗੱਲ ਦੱਸੀ ਸੀ, ਮੈਂ ਕਿਤੇ ਲੰਘਦਾ ਟੱਪਦਾ ਮੈਂ ਵੱਡੇ ਬਾਦਲ ਸਾਹਿਬ ਨੂੰ ਮਿਲਣਾ ਸੀ, ਉਹ ਲੰਬੀ ਸੰਗਤ ਦਰਸ਼ਨ ਕਰੀ ਜਾਂਦੇ ਸੀ। ਮੈਂ ਉੱਥੇ ਪਿੰਡਾਂ 'ਚ ਗਿਆ ਤੇ ਨਾਲ ਬੈਠਾ ਉਹਨਾਂ ਦੇ, ਤੇ ਸੰਗਤ ਦਰਸ਼ਨ ਵਾਲੇ ਜਿਵੇਂ ਸਰਪੰਚ ਖੜਾ ਹੋ ਜਾਂਦਾ, ਬਾਦਲ ਸਾਹਿਬ ਕਹਿੰਦੇ ਕੀ ਚਾਹੀਦਾ ਹੈ? ਉਹ ਕਹਿੰਦੇ ਗਲੀਆਂ ਨਾਲੀਆਂ ਵਾਸਤੇ ਖੜਵੰਜੇ ਚਾਹੀਦੇ ਆ। ਮੈਂ ਕਿਹਾ ਯਾਰ ਜਦੋਂ ਐਡਾ ਜਿਹਾ ਸੀ ਉਦੋਂ ਵੀ ਖੜਵੰਜੇ ਮੰਗਦੇ ਸੀ, ਅੱਜ ਇੰਨੇ ਸਾਲ ਹੋ ਗਏ ਹਲੇ ਵੀ ਖੜਵੰਜੇ ਨਹੀਂ ਬਣੇ ਆਪਣੇ ਪੰਜਾਬ 'ਚ, ਗਲੀਆਂ ਹੀ ਨਹੀਂ ਬਣੀਆਂ, ਹਰ ਵਾਰ ਖੜਵੰਜੇ ਖੜਵੰਜੇ। ਮੈਂ ਕਿਹਾ ਜੀ ਆਹ ਸੇਵਾ, ਮੈਂ ਖੜਾ ਹੋ ਗਿਆ, ਮੈਂ ਰੋਕ ਲਿਆ ਸਾਨੂੰ। ਮੈਂ ਕਿਹਾ ਜੀ ਆਹ ਸੇਵਾ ਮੈਨੂੰ ਦੇ ਦਿਓ। ਬਾਦਲ ਸਾਹਿਬ ਕਹਿੰਦੇ ਕੀ? ਮੈਂ ਕਿਹਾ ਜੀ ਨਾ ਤੁਹਾਤੋਂ ਪੁੱਛਾਂ, ਮੈਂ ਆਪਣੇ ਮਹਿਕਮੇ 'ਚੋਂ ਪੈਸਾ ਇਕੱਠਾ ਕਰਕੇ ਲੰਬੀ ਹਲਕੇ ਦੇ ਸਾਰੇ ਹਲਕੇ ਦੇ ਵਿੱਚ ਹੰਡਰਡ ਪਰਸੈਂਟ ਜਿੰਨੀਆਂ ਗਲੀਆਂ, ਨਾਲੀਆਂ, ਸੀਵਰੇਜ ਸਿਸਟਮ, ਛੱਪੜ ਸਾਰੇ ਮੈਂ ਸੀਮੈਂਟ ਦੇ ਬਣਾ ਕੇ ਤੇ ਉੱਥੇ ਸਟੇਡੀਅਮ ਜੋ ਕਰਨਾ ਇਕੱਠਾ ਪੈਕੇਜ। ਉਹ ਕਹਿੰਦਾ ਕਾਕਾ ਤੇ ਤੋਂ ਹੋਣਾ ਨਹੀਂ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਹੁਣ ਨਾ ਇੱਕ ਸਾਲ ਬਾਅਦ ਆਇਓ ਹਲਕੇ 'ਚ, ਤੁਸੀਂ ਦੇਖੋ ਇੱਕ ਵਾਅਦੇ ਤੋਂ ਮਤਲਬ ਇੱਕ ਸਾਲ 'ਚ ਤੁਸੀਂ ਸਾਰਾ ਬਣਾਤਾ। ਹੁਣ ਤੁਹਾਡੀ ਵਾਰੀ ਆ, ਪਹਿਲੇ ਦਿਨ ਜ਼ਿਆਦਾ ਟਾਈਮ ਨਹੀਂ ਲੈਣਾ ਆਪਾਂ। ਪਹਿਲੇ ਹੀ ਮਹੀਨੇ ਭਾਵੇਂ ਹਜ਼ਾਰ ਕਰੋੜ ਲੱਗੇ, ਭਾਵੇਂ ਦੋ ਹਜ਼ਾਰ ਲੱਗੇ, ਭਾਵੇਂ ਤਿੰਨ ਹਜ਼ਾਰ, ਸਰਕਾਰਾਂ ਕੋਲੇ ਪੈਸੇ ਦੀ ਕਮੀ ਨਹੀਂ ਹੁੰਦੀ, ਦਿਲ ਦੀ ਕਮੀ ਹੁੰਦੀ ਹੈ, ਨੀਅਤ ਦੀ ਕਮੀ ਹੁੰਦੀ ਹੈ। ਐਸ ਹਲਕੇ ਨੂੰ ਜਿਵੇਂ ਗੱਡੀ ਨਵੀਂ ਸ਼ੋਰੂਮ ਚੋਂ ਕੱਢੀ ਹੁੰਦੀ ਨਾ, ਉਵੇਂ ਕੱਢਾਂਗੇ ਤੁਹਾਨੂੰ। ਆ ਕੋਈ ਆਸਾਨ ਨਹੀਂ ਹੈ। ਮੈਂ ਮਨ ਚ ਦਿਲੋਂ ਹੈ ਕਿ ਇਹ ਜਿਸ ਘਰ 'ਚ ਬਾਪੂ ਬਾਦਲ ਨੇ ਜਨਮ ਲਿੱਤਾ ਹੈ, ਅਸੀਂ ਸਿਆਸੀ ਜਨਮ ਤਾਂ ਇੱਥੇ ਹੀ ਹੋਇਆ ਨਾ, ਆਪਣਾ ਫਰਜ਼ ਬਣਦਾ ਹੈ ਉਸ ਘਰ ਨੂੰ ਸਜਾਉਣਾ।